ਆ ਇਹ ਆ ਇਹ ਆ ਇਹ ਆ ਇਹਦਾ ਗਵਾਂਢੀ ਪਿੰਡ ਆ ਸਿਹਾਲ ਪਿੰਡ।
ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ,
ਇਹ ਮੁੰਡਾ ਬਹੁਤ ਵਧੀਆ ਮਿਹਨਤ ਕਰਕੇ ਲੋਕਾਂ ਦੇ ਸਾਹਮਣੇ ਆਇਆ। ਇਹ ਮੁੰਡਾ ਇੱਕ ਗਰੀਬ ਪਰਿਵਾਰ ਦੇ ਵਿੱਚ ਉੱਠ ਕੇ ਲੋਕਾਂ ਦੇ ਸਾਹਮਣੇ, ਇੱਕ ਦੇ ਪਹਿਲਾਂ ਤਾੜੀ ਮਾਰ ਦਿਓ ਜ਼ੋਰਦਾਰ। ਹੁਣ ਇਹ ਸਟੰਟ ਕਰੇਗਾ ਕਿਉਂਕਿ ਇਹਦੀਆਂ ਛੇ ਸੱਤ ਮਹੀਨੇ ਪਹਿਲਾਂ ਵੀਡੀਓ ਪਾਉਂਦਾ ਸੀ ਜਦੋਂ ਕਮਲ ਮੂਣਕ ਨੂੰ ਇਹ ਕਹਿੰਦੇ ਆਪਣਾ ਉਸਤਾਦ ਮੰਨਦਾ ਹੈ ਤੇ ਉਹਨੂੰ ਦੇਖ ਦੇਖ ਕੇ ਲੋਕਾਂ ਦੇ ਸਾਹਮਣੇ ਆਇਆ।
ਹੈਲੋ,
ਹਾਂ, ਇਹ ਆ ਖੁਸ਼ੀ ਸਿਹਾਲ। ਲੈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਆ ਇਹ ਆ ਇਹ ਆ ਇਹ ਆ
ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਏ ਆ ਏ ਹਾਂ ਏ ਇਹ ਇੱਥੇ
ਇਹ ਇੱਥੇ ਇੱਥੇ ਰੱਖ। ਇਹ ਆ ਕਹਿੰਦੇ ਖੁਸ਼ੀ ਸਿਹਾਲ। ਲੈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਮੁੰਡਾ ਕਹਿੰਦੇ
ਐਨ ਕਹਿੰਦੇ ਗਰੀਬੀ ਦੀ ਹਿੱਕ ਨੂੰ ਪਾੜ ਕੇ ਸਾਹਮਣੇ ਆਇਆ ਕਿ ਜਿਹਦਾ ਦਿਲ ਨਾ ਦਿਮਾਗ ਹੀ ਉੱਤੇ ਜ਼ੋਰ ਚੱਲਦਾ, ਹੱਲ ਕਿੱਥੋਂ ਲੱਭੂ ਮਸਲੇ ਦੀ ਗੱਲ ਦਾ, ਮਿਹਨਤਾਂ ਦਾ ਮੁੱਲ ਤੇਰਾ ਪੈ ਜਾਣਾ ਆਪੇ, ਕੱਲਾ ਕਹਿਣ ਨਾਲ ਜੱਗ ਤੇ ਨਹੀਂ ਨਾ ਚੱਲਦਾ।
ਆਹ ਬੰਦਾ ਚੱਲਦਾ ਨਾ ਚੱਲਦਾ, ਕਹਿੰਦੇ ਤਾੜੀਆਂ ਮਾਰ ਦਿਓ ਜ਼ੋਰਦਾਰ, ਕਿਉਂਕਿ ਰਬੜ ਦਾ ਸਰੀਰ ਬਣ ਜਾਂਦਾ ਜੇ ਇਦਾਂ ਮਿਹਨਤ ਕਰੇ ਬੰਦਾ। ਆਹ ਵੇਖ ਲਓ, ਜੇ ਕਿਤੇ ਮੇਰੇ ਵਰਗੇ ਨੇ ਪੰਗਾ ਲੈ ਲਿਆ ਤੇ ਮੈਨੂੰ ਐਂ ਲੱਗਦਾ ਵੀ ਚਾਨਕ ਵਾਲੇ ਲਾਹ ਵੀਰੇ ਤੋਂ ਦੋ ਵਾਰ ਧਰਨ ਕਢਾਉਣੀ ਪੈਣੀ ਆ, ਪਰ ਇਹਦੀ ਫਿਟਨੈਸ ਬੜੀ ਆ। ਆਓ ਕਹਿੰਦੇ ਮੇਰੇ ਵੀਰੋ, ਇਹ ਆ ਖੁਸ਼ੀ ਸਿਹਾਲ ਵਾਲਾ। ਇਹਦੀ ਇੰਸਟਾਗ੍ਰਾਮ ਦੇ ਉੱਤੇ ਆਈਡੀ ਵੀ ਬਣੀ ਹੋਈ ਆ, ਸਾਰੇ ਜਾ ਕੇ ਫੋਲੋ ਕਰ ਲਿਓ, ਕਿਉਂਕਿ ਉਹ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲੂਗਾ। ਇਹ ਆਪਣੇ ਬੱਚਿਆਂ ਨੂੰ ਸਿਖਾਉਣਾ ਤੇ ਇਹੋ ਜਿਹੀਆਂ ਚੀਜ਼ਾਂ ਸਿਖਾਇਆ ਕਰੋ। ਲੁੱਡੋ ਤੋਂ ਪੈਂਡਾ ਛਡਵਾਓ, ਫ੍ਰੀ ਫਾਇਰ ਤੋਂ ਪੈਂਡਾ ਛਡਵਾਓ ਬੱਚਿਆਂ ਨੂੰ, ਇੰਸਟਾਗ੍ਰਾਮ ਤੋਂ ਪੈਂਡਾ ਛਡਵਾਓ, YouTube ਤੇ ਇਹੋ ਜਿਹੀਆਂ ਚੀਜ਼ਾਂ ਵੱਲ ਜਿਹੜਾ ਆਪਣੇ ਉਹ ਬੱਚਿਆਂ ਨੂੰ ਆਪਾਂ ਲੈ ਕੇ ਆਈਏ। ਬਹੁਤ ਵੱਡਾ ਕਹਿੰਦੇ ਧੰਨਵਾਦ ਹੈ। ਲੈ ਵੀ ਤਾੜੀਆਂ ਮਾਰ ਦਿਓ, ਇਹਦਾ ਮਾਨ ਤਾਨ ਵੀ ਜ਼ਰੂਰ ਕਰਦੇ ਇੱਕ ਲੋੜਵੰਦ ਪਰਿਵਾਰ ਦਾ, ਕਿਉਂਕਿ ਹਲੇ ਨਵਾਂ ਨਵਾਂ ਆਇਆ ਵੀ ਨਵੇਂ ਨਵੇਂ ਆਏ ਆ ਪੰਜਾਬ 'ਚ, ਹੌਲੀ ਹੌਲੀ ਕਰ। ਮੇਰੀ ਬੇਨਤੀ ਹੈ, ਮੁੰਡਾ ਬੰਦੇ ਲੋੜਵੰਦ ਪਰਿਵਾਰ ਦੇ ਵਿੱਚੋਂ ਆਇਆ, ਇਹਦਾ ਜ਼ਰੂਰ ਮਾਨ ਤਾਨ ਕਰ ਦਿਓ, ਕਿਉਂਕਿ ਮੇਰੇ ਵੀਰੇ ਗੇੜਾ ਲਾ ਰਿਹਾ ਤੇ ਜਿੰਨੇ ਦਰਸ਼ਕ ਬੈਠੇ ਆ ਜ਼ਰੂਰ ਮਾਨ ਤਾਨ ਕਰ ਦਿਓ, ਕਿਉਂਕਿ ਇਹ ਮੁੰਡਾ ਇੱਕ ਲੋੜਵੰਦ ਪਰਿਵਾਰ ਦੇ ਵਿੱਚੋਂ ਆਇਆ। ਹਾਂ, ਬਹੁਤ ਵੱਡਾ ਕਹਿੰਦੇ ਧੰਨਵਾਦ ਕਰਦੇ ਆ ਸਾਡੇ ਭਰਾਵਾਂ ਦਾ।
ਉਧਰ ਇੱਕ ਬਹੁਤ ਵੱਡਾ ਘਾਟਾ ਜਿਹੜਾ ਟੀਮ ਨੂੰ ਝੱਲਣਾ ਪੈ ਰਿਹਾ। ਲਾਡੀ ਕਹਿੰਦੇ ਆੜ ਸਾਰੀ ਚੱਕ ਲਿਆ ਮੇਰੇ ਮਿੱਤਰੋ, ਪਰ ਸਾਹਮਣੇ ਉਧਰ ਪੈਂਦੀ ਹੋਈ ਬਾਲ, ਮੈਨੂੰ ਐ ਲੱਗਦਾ ਵੀ ਇਹ ਤੇ ਪੌੜੀ ਲਾ ਕੇ ਮਾਰਨਾ ਪੈਣਾ, ਇਹ ਤੇ ਪੌੜੀ ਲਾ ਕੇ ਮਾਰਨਾ ਪੈਣਾ ਬਾਈ।
ਆਓ ਕਹਿੰਦੇ ਪੌੜੀ ਲਾ ਕੇ ਮਾਰਨਾ ਪੈਣਾ ਹੈ। ਜਿਹੜੇ ਮੁੰਡੇ ਨੇ ਸਟੰਟ ਕੀਤਾ, ਇੱਕ ਹਜ਼ਾਰ ਰੁਪਇਆ ਜਿਹੜਾ ਪ੍ਰਬੰਧਕ ਕਮੇਟੀ ਨੂੰ ਵੱਲੋਂ ਉਹ ਮੁੰਡੇ ਦੇ ਲਈ ਆਇਆ ਹੈ। ਤੇ ਜਿਹੜੇ ਵੀ ਭਰਾ ਕੋਈ ਮਾਨਤਾਨ ਕਰਨਾ ਚਾਹੁੰਦਾ ਤੇ ਜ਼ਰੂਰ ਕਰ ਦਿਓ, ਕਿਉਂਕਿ ਇੱਕ ਲੋੜਵੰਦ ਪਰਿਵਾਰ ਦੇ ਵਿੱਚੋਂ, ਕਿਉਂਕਿ ਮੁੰਡਾ ਹੋਰ ਖੁਰਾਕ ਖਾ ਕੇ ਤਕੜਾ ਹੋ ਜਾਊ ਤੇ ਫਿਰ ਗੱਲ ਕਦੇ ਹੋਰ ਟਿਕਾਣੇ ਲੱਗ ਜਾਣੀ ਹੈ। ਸਾਡਾ ਭਰਾ ਇਹ ਕਹਿੰਦੇ ਭਾਈ ਲਵ ਬੈਠਾ ਕਹਿੰਦੇ ਵਿੱਚ, ਕਹਿੰਦੇ ਆਸਟ੍ਰੇਲੀਆ ਦੇ, ਉਹ ਵੀ ਕਹਿੰਦਾ ਵੀ ਆਪਾਂ ਵੱਡੇ ਮਾਨ ਸਨਮਾਨ ਖੁਸ਼ੀ ਸਿਹਾਲ ਦੇ ਕਰਨੇ ਆ। ਰਵੀ ਰਵੀ ਰਾਜਲੇ ਪਿੰਡ ਵਾਲਿਆ, ਇਹ ਮਨਪ੍ਰੀਤ ਮੰਨਾ ਹੈ, ਇਹਦਾ ਬਿਸ਼ਨਪੁਰਾ ਖੋਖਰ ਪਿੰਡ ਹੈ, ਇਹਦੇ ਪਿੰਡੋਂ ਟੋਹਾਣਾ ਤੇ ਮੂਨਕ ਅੱਠ ਅੱਠ ਕਿਲੋਮੀਟਰ ਰਹਿ ਜਾਂਦੇ ਆ।
ਆਓ ਚੱਲਦੇ ਮੈਚ ਦੇ ਵਿੱਚ ਹੋ ਗਈ ਕਮਾਲ ਤੇ ਬੱਲੇਬਾਜ਼ ਕਹਿੰਦੇ ਦੋ ਮੁੜ ਗਿਆ, ਲਾਡੀ ਵੀ ਮੋੜ ਦਿੱਤਾ ਹੈ ਤੇ ਕਹਿੰਦੇ ਉਧਰ ਦੂਜਾ ਨੌਜਵਾਨ ਵੀ ਕਹਿੰਦੇ ਮੋੜ ਦਿੱਤਾ ਹੈ। ਕਮਾਲ ਕਹਿੰਦੇ ਖੇਡ ਮੈਦਾਨ ਦੇ ਵਿੱਚ ਹੋਈ ਪਈ ਹੈ। ਢੀਂਡਸੇ ਦੀ ਟੀਮ ਕਹਿੰਦੇ ਇਸ ਵਕਤ ਬਿਸ਼ਨਪੁਰਾ ਖੋਖਰ ਦੇ ਨਾਲ ਦੋ ਦੋ ਹੱਥ ਕਰਦੀ ਨਜ਼ਰ ਆਉਂਦੀ ਹੈ ਤੇ ਚਰਚੇ ਵੱਡੇ ਆਏ ਕਿ ਚਰਚੇ ਹੋ ਗਏ ਸ਼ੇਰਾਂ ਦੇ, ਖੜ ਕੇ ਦੇਖੇ ਕੁੱਲ ਜਮਾਨਾ ਹੈ। ਮੈਚ ਤੇ ਆਇਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਗੁੱਟਾ ਪੱਟਾ ਦੇ ਵਿੱਚ ਜਾਣਾ ਹੈ, ਜਿਨ੍ਹਾਂ ਦੇ ਡੌਲਿਆਂ ਗੁੱਟਾ
ਗੁੱਟਾ ਪੱਟਾ ਦੇ ਵਿੱਚ ਜਾਣਾ। ਕਹਿੰਦੇ ਐਨ ਸਿਰੇ ਦੀ ਟੱਕਰ ਮੇਰੇ ਮਿੱਤਰੋ, ਢੀਂਡਸਾ ਤੇ ਬਿਸ਼ਨਪੁਰ ਖੋਖਰ ਦੇ ਵਿਚਾਲੇ ਐਨ ਕਹਿੰਦੇ ਕੜਿਆਲ ਦੀ ਧਰਤੀ ਹੈ ਤੇ ਜ਼ਿਲ੍ਹਾ ਸੰਗਰੂਰ ਹੈ ਮੇਰੇ ਮਿੱਤਰੋ। ਆਓ ਬੱਲੇ ਬੱਲੇ ਹੁੰਦੀ ਹੈ, ਉਧਰ ਪੈਂਦੀਆਂ ਨੇ ਬੋਲਾਂ ਵੇਖੋ ਚੜ ਚੜ ਕੇ, ਉਹ ਵੇਖਦਾ ਜਮਾਨਾ ਸਾਰਾ ਖੜ ਖੜ ਕੇ। ਅੱਜ ਸਾਨਾਂ ਦੇ ਭੇੜਾਂ ਦੇ ਵਿੱਚ ਮੇਲ ਹੋਣਿਆ, ਆਓ ਸ਼ੇਰਾਂ ਨੇ ਪਹਾੜਾਂ ਨਾਲ ਮੱਥੇ ਲਾਉਣੇ ਆ ਕਿ ਤਾੜੀ ਮਾਰ ਕਰ ਦੋ ਐਲਾਨ ਮਿੱਤਰੋ, ਅੱਜ ਕਿਹੜਾ ਜਿੱਤੂਗਾ ਖੇਡ ਕਾਸਕੋ ਦਾ ਮੈਦਾਨ ਮਿੱਤਰੋ, ਅੱਜ ਕਿਹੜਾ ਜਿੱਤੂਗਾ ਖੇਡ ਕਾਸਕੋ ਦਾ ਮੈਦਾਨ ਮਿੱਤਰੋ।
ਮੈਦਾਨ ਮਿੱਤਰੋ ਕਹਿੰਦੇ ਚਰਚੇ ਹੁੰਦੇ ਆ, ਉਧਰ ਪੈਂਦੀਆਂ ਬਾਲਾਂ ਖੇਡ ਦੇ ਮੈਦਾਨ ਦੇ ਵਿੱਚ ਢੀਂਡਸੇ ਦੀ ਟੀਮ ਕਹਿੰਦੇ ਇਸ ਵਕਤ ਫੀਲਡਿੰਗ ਕਰਦੀ ਹੋਈ ਨਜ਼ਰ ਆਉਂਦੀ ਹੈ। ਬਾ ਕਮਾਲ ਪ੍ਰਦਰਸ਼ਨ ਕਰ ਗਈ ਹੈ। ਕਹਿੰਦੇ ਦੋ ਖਿਡਾਰੀ ਆਓ ਚੋਟੀ ਦੇ ਮੋੜ ਦਿੱਤੇ ਆ। ਟੀਂਡੇ ਦਾ ਕਹਿੰਦੇ ਓਵਰ ਇਸ ਵਕਤ ਬੁਲੰਦੀਆਂ ਦੀਆਂ ਰਾਹਾਂ ਤੇ ਆ। ਪਹਿਲੇ ਓਵਰ ਦੇ ਵਿੱਚ ਨੌਜਵਾਨਾਂ ਹੈ ਦੱਸ ਦੇ ਵੀ ਕਿੰਨੇ ਆਏ ਆ, ਦੋ ਸਕੋਰ ਆ, ਤਿੰਨ ਸਕੋਰ ਬਣ ਗਏ ਆ ਤੇ ਦੋ ਖਿਡਾਰੀ ਕਹਿੰਦੇ ਵਾਪਸ ਜਾ ਚੁੱਕੇ ਆ। ਤਿੰਨ ਸਕੋਰ ਕਹਿੰਦੇ ਪਹਿਲੇ ਓਵਰ ਦੀ ਸਮਾਪਤੀ ਤੇ ਉਧਰ ਕਹਿੰਦੇ ਬਿਸ਼ਨਪੁਰਾ ਖੋਖਰ ਦੇ ਸਕੋਰ ਬੋਰਡ ਤੇ ਲੱਗ ਚੁੱਕੇ ਆ। ਲੈ ਵੀ ਬਿਸ਼ਨਪੁਰਾ ਖੋਖਰ ਵਾਲਿਆ, ਇੱਥੋਂ ਖੇਡ ਤਗੜੀ ਦਿਖਾਉਣੀ ਪੈਣੀ ਹੈ ਜੇ ਮੁਕਾਬਲਾ ਜਿੱਤਣਾ ਹੈ, ਢੀਂਡਸੇ ਦੀ ਟੀਮ ਤੋਂ ਜਿੱਤਣਾ ਹੈ ਤੇ ਬੱਲੇ ਬੱਲੇ ਕਰਾਉਣੀ ਪੈਣੀ ਹੈ। ਸਰਪੰਚ ਦੀਆਂ ਬਾਲਾਂ ਤੇ ਬੋਲ ਸਾਡੇ ਘਰਾਚੋਂ ਵਾਲੇ ਵੀਰ ਦੇ ਆਏ।
ਸਰਪੰਚ ਦੀਆਂ ਬੋਲਾਂ ਤੇ ਐਨ ਕਹਿੰਦੇ ਬਿਸ਼ਨਪੁਰਾ ਖੋਖਰ ਵਾਲਾ ਵੀ ਕਹਿੰਦੇ ਤਿਆਰ ਵਰ ਤਿਆਰ ਖੜਾ ਮੇਰੇ ਮਿੱਤਰੋ। ਆਓ ਗੱਲ ਸਮੇਂ ਦੀ ਹੈ, ਕਿਉਂਕਿ ਸਮਾਂ ਇਹੋ ਜਿਹੀ ਚੀਜ਼ ਹੈ ਜਿਹਦੀ ਗਰਭ ਦੇ ਵਿੱਚ ਹਰ ਇੱਕ ਗੱਲ ਦਾ ਜਵਾਬ ਛੁਪਿਆ ਹੁੰਦਾ ਹੈ। ਲੈ ਵੀ ਸਰਪੰਚਾ ਹੋ ਜਾ ਤਗੜਾ, ਅੱਗੇ ਵੀ ਕਹਿੰਦੇ ਖੋਖਰ ਵਾਲਾ ਐਨ ਤਿਆਰ ਵਰ ਤਿਆਰ ਖੜਾ ਮੇਰੇ ਮਿੱਤਰੋ ਕਿ ਉਹ ਸਰਕਾਰੀ ਬੱਸ ਹੀ ਕਾਹਦੀ ਜਿਹੜੀ ਖੜਕੇ ਨਾ, ਉਹ ਬੋਲਰ ਹੀ ਕਾਹਦਾ ਜਿਹੜਾ ਬੱਲੇਬਾਜ਼ ਦੀ ਅੱਖ 'ਚ ਰੜਕੇ ਨਾ, ਉਹ ਬੋਲਰ ਹੀ ਕਾਹਦਾ ਜਿਹੜਾ ਬੱਲੇਬਾਜ਼ ਦੀ ਅੱਖ 'ਚ ਰੜਕੇ ਨਾ।
ਅੱਖ 'ਚ ਰੜਕੇ ਨਾ ਗੱਲਾਂ ਹੋਣਗੀਆਂ। ਉਧਰ ਜਿਹੜੇ ਨੌਜਵਾਨ ਨੇ ਕਹਿੰਦੇ ਸਟੰਟ ਦਿਖਾਏ ਆ ਸਿਆਲ ਦੇ ਨੌਜਵਾਨ ਦੇ ਕਹਿੰਦੇ ਮਾਣ ਸਨਮਾਨ ਜਿਹੜੇ ਇੱਕ ਹਜ਼ਾਰ ਰੁਪਏ ਦੇ ਨਾਲ ਮੈਨੇਜਮੈਂਟ ਵੱਲੋਂ ਕੀਤੇ ਜਾ ਰਹੇ ਆ। ਵੱਡੇ ਧੰਨਵਾਦ ਆ। ਕਹਿੰਦੇ ਵਿਰਲੀਆਂ ਕਮੇਟੀਆਂ ਹੁੰਦੀਆਂ ਜਿਹੜੀਆਂ ਕਹਿੰਦੇ ਸਪੋਰਟਸ ਦੇ ਵਿੱਚ ਕਹਿੰਦੇ ਸਾਰਿਆਂ ਭਰਾਵਾਂ ਦੇ ਮਾਣ ਸਨਮਾਨ ਕਰਦੀਆਂ। ਵੱਡੇ ਧੰਨਵਾਦ। ਅੱਜ ਵਿਰਕ ਪਰਿਵਾਰਾਂ ਦੇ ਆਏ ਤੇ ਕਹਿੰਦੀ ਵੱਡੇ ਧੰਨਵਾਦ ਕਲਿਆੜ ਵਾਲੇ ਨੌਜਵਾਨ ਤੇ ਸਾਰੀ ਪਹੁੰਚੇ ਹੋਏ ਸੰਗਤਾਂ ਦੇ ਭਰਾਵਾਂ ਦੇ ਆਏ, N R I diamond sponsor ਭਰਾਵਾਂ ਦੇ ਧੰਨਵਾਦ ਹੈ, ਜਿਨ੍ਹਾਂ ਨੇ ਖੇਡ ਮੇਲੇ ਦੇ ਵਿੱਚ ਕਹਿੰਦੇ ਵੱਧ ਚੜ ਕੇ ਸਹਿਯੋਗ ਦਿੱਤੇ ਹੈ। ਉਧਰ ਪੈਂਦੀਆਂ ਬਾਲਾਂ ਹੈ, ਰੋਬਿਨ ਦੀਆਂ ਬਾਲਾਂ ਪੈਂਦੀਆਂ ਹੈ, ਕਹਿੰਦੇ ਸਰਪੰਚ ਕਹਿੰਦੇ ਆ, ਆਓ ਸਰਪੰਚ ਕਹਿੰਦੇ ਟੌਪ ਦੀਆਂ ਬਾਲਾਂ ਖੇਡ ਦੇ ਮੈਦਾਨ ਦੇ ਵਿੱਚ ਆਏ, ਚੜ ਚੜ ਕੇ ਪਾ ਰਿਹਾ ਹੈ ਵੀ ਬਾਲਾਂ ਚੜ ਚੜ।